ਫਾਈਨਲੀ ਆਪਾਂ ਪਹੁੰਚ ਗਏ ਆ ਦਿੱਲੀ ਏਅਰਪੋਰਟ ਦੇ ਉੱਪਰ ਤੇ ਇੱਥੋਂ ਕੁਝ ਕੁ ਟਾਈਮ ਤੱਕ ਆਪਣੀ ਫਲਾਈਟ ਆ। ਉਸ ਤੋਂ ਬਾਅਦ ਤਕਰੀਬਨ ਆਪਾਂ ਸ਼ਾਇਦ ਸਾਢੇ ਕੁ ਛੇ ਵਜੇ ਦੇ ਟਾਈਮ ਨੈਰੋਬੀ ਏਅਰਪੋਰਟ 'ਤੇ ਪਹੁੰਚ ਜਾਂਗੇ ਤੇ ਉੱਥੇ ਮਾਸੀ ਜੀ ਹੁਣੇ ਲੈਣ ਵਾਸਤੇ ਆਉਣਗੇ ਤੇ ਫਿਰ ਅਗਲਾ ਜਿਹੜਾ ਹੈਗਾ ਵਾ ਪ੍ਰੋਗਰਾਮ ਕਿਵੇਂ ਦਾ ਬਣਦਾ, ਕਿੱਧਰ ਕਿੱਧਰ ਨੂੰ ਜਾਵਾਂਗੇ, ਕੀ ਕੀ ਲੋਕੇਸ਼ਨਾਂ ਹੋਣਗੀਆਂ ਘੁੰਮਣ ਵਾਲੀਆਂ, ਉਹ ਸਾਰੇ। ਫਾਈਨਲੀ ਅੱਜ ਰਮਨ ਪਹਿਲੀ ਵਾਰੀ ਇਹਨਾਂ ਜਹਾਜ਼ਾਂ ਦੇ ਵਿੱਚੋਂ ਇੱਕ ਜਹਾਜ਼ 'ਤੇ ਬੈਠੂਗੀ, ਅੱਜ ਸਫ਼ਰ ਕਰਨ ਜਾ ਰਹੀ ਆ। ਫਾਈਨਲੀ ਜਿਹੜੀ ਆਪਣੀ ਇਮੀਗ੍ਰੇਸ਼ਨ ਹੋ ਚੁੱਕੀ ਆ ਤੇ ਆਪਾਂ ਹੁਣ ਤਿਆਰੀ ਕਰ ਚੁੱਕੇ ਆ ਤੇ ਜਲਦੀ ਇੱਥੋਂ ਆਪਾਂ ਚੱਲਾਂਗੇ। ਕੱਲ੍ਹ ਦੇ ਆਪਾਂ ਆਏ ਹੋਏ ਸੀਗੇ ਤਕਰੀਬਨ ਦਿੱਲੀ ਵੱਲ ਨੂੰ। ਦਿੱਲੀ ਤੋਂ ਹੁਣ ਅੱਜ ਆਪਾਂ ਜਾਵਾਂਗੇ ਨੈਰੋਬੀ। ਨੈਰੋਬੀ ਜਾ ਕੇ ਕੀ ਕੀ ਹੋਊਗਾ ਜਾਂ ਕਿਹੜੇ ਕਿਹੜੇ ਫੰਕਸ਼ਨ ਆਪਾਂ ਅਟੈਂਡ ਕਰਨੇ ਆ, ਕੀ ਕੀ ਦੇਖਣਾ ਵਾ, ਇਹ ਅਗਲੇ ਸਫ਼ਰ ਦੇ ਵਿੱਚ ਤੁਹਾਨੂੰ ਸਾਰਾ ਕੁਛ। ਰਮਨ, ਤੇਰੇ ਅੰਦਰ ਦਾ ਜਿਹੜਾ ਡਰ ਸੀਗਾ ਕਿ ਪਤਾ ਨਹੀਂ ਕੀ ਬਣਨਾ ਕੀ ਨਹੀਂ, ਕਿਵੇਂ ਦਾ ਸਫ਼ਰ ਹੁੰਦਾ ਜਹਾਜ਼ ਦਾ, ਬੜੇ ਡਰ ਸੀਗੇ, ਉਹ ਨਿਕਲ ਚੁੱਕੇ ਆ ਕਿ ਨਹੀਂ ਹਜੇ?
ਹਾਂਜੀ। ਹਾਂਜੀ, ਇੱਕ ਵਾਰੀ ਤਾਂ ਨਿਕਲ ਚੁੱਕਿਆ, ਬਾਕੀ ਜਹਾਜ਼ 'ਚ ਬਹਿ ਕੇ ਪਤਾ ਲੱਗੂ।
ਉਹ ਉਹ ਉੱਥੇ ਘਬਰਾਹਟੇ ਸ਼ੁਰੂ ਹੋਣੇ ਆ।
ਹਾਂਜੀ।
ਤੇ ਚਲੋ,
ਇੱਕ ਵਾਰੀ ਤਾਂ ਮੈਨੂੰ ਲੱਗਦਾ ਮੈਂ ਕੌਨਫੀਡੈਂਟ ਆ ਕਿ ਕੁਛ ਨਹੀਂ ਹੁੰਦਾ, ਬਾਕੀ ਦੇਖੋ ਵਾਹਿਗੁਰੂ ਦੇ ਆਸਰੇ ਆ ਸਾਰਾ ਕੁਛ।
ਰਮਨ ਨੂੰ ਬੱਸ ਦੇ ਸਫ਼ਰ ਦੇ ਵਿੱਚ, ਗੱਡੀ ਦੇ ਸਫ਼ਰ ਦੇ ਵਿੱਚ ਘਬਰਾਹਟ ਹੁੰਦੀ ਹੁੰਦੀ ਆ ਤੇ ਪਰ ਦੇਖਦੇ ਆ ਕਿ ਮਤਲਬ ਕਿਵੇਂ ਦਾ ਸਫ਼ਰ ਰਹਿੰਦਾ ਵਾ। ਰਮਨ ਦਾ ਪਹਿਲੀ ਵਾਰ ਜਹਾਜ਼ ਦਾ ਸਫ਼ਰ ਕਰਨਾ ਇਹਨਾਂ ਨੇ ਤੇ ਮਨ ਦੇ ਅੰਦਰ ਇਹਨੂੰ ਐਂ ਆ ਕਿ ਸ਼ਾਇਦ ਘਬਰਾਹਟ ਹੋਊਗੀ। ਮੈਂ ਇਹਨੂੰ ਵਾਰ-ਵਾਰ ਕਹਿ ਰਿਹਾ ਕਿ ਮਨ ਦੇ ਅੰਦਰ ਸੋਚਣਾ ਕੁਛ ਵੀ ਨਹੀਂ ਹੁੰਦਾ, ਹੈ ਨਾ, ਨੋਰਮਲ ਆ ਜਿਵੇਂ ਆਪਾਂ ਦੂਸਰਾ ਸਫ਼ਰ ਕਰਦੇ ਹਾਂ। ਤੇ ਵੇਖਦੇ ਆ ਕਿਵੇਂ ਇਹਦੇ ਮਨ ਦਾ ਡਰ ਨਿਕਲ ਜੂਗਾ। ਬਾਕੀ ਆ ਜਿਹੜਾ ਸੀਗਾ ਕਿ ਜਹਾਜ਼ ਦੇ ਵਿੱਚ ਬੈਠਣਾ ਕਿਵੇਂ ਦਾ ਜਾਂ ਇਮੀਗ੍ਰੇਸ਼ਨ ਕਿਵੇਂ ਹੁੰਦੀ ਆ ਜਾਂ ਅੰਦਰ ਜਿਹੜਾ ਪ੍ਰੋਸੈਸ ਆ, ਉਹਦੇ ਤੋਂ ਵੀ ਬੜਾ ਡਰਦੀ ਸੀ, ਉਹ ਚਲੋ ਕਲੀਅਰ ਹੋ ਚੁੱਕਿਆ ਵਾ ਹੁਣ ਇਹਨੂੰ, ਹਨਾ।
ਮੈਨੂੰ ਤਾਂ ਐ ਸੀ ਕਿ ਆਪਣੇ ਕੋਲੇ ਉਹ ਹੈ ਨੀ ਗੇ, ਪ੍ਰੂਫ ਹੈ ਨੀ ਗੇ, ਆਪਣੇ ਕੋਲੇ ਫੋਨ 'ਚ ਹੀ ਆ। ਮੈਨੂੰ ਤਾਂ ਐ ਸੀ ਆਪਾਂ ਨੂੰ ਐਂਟਰੀ ਨਹੀਂ ਦੇਣੀ ਇਹਨਾਂ ਨੇ।
ਨਹੀਂ ਠੀਕ ਆ, ਹਨਾ, ਸਾਰਾ ਕੁਝ ਓਕੇ ਹੋ ਗਿਆ।
ਹਾਂਜੀ, ਸਾਰਾ ਕੁਛ ਵਧੀਆ ਹੋ ਗਿਆ।
ਹੂੰ
ਹਾਂ,
Yes, tell me Punjabi.
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਕੀ ਹਾਲ ਹੈ?
ਬਹੁਤ ਵਧੀਆ ਜੀ, ਤੁਸੀਂ ਦੱਸੋ?
ਹਾਂ ਹਾਂ ਅੱਛਾ, ਮੈਂ ਮੈਂ ਵੀ ਠੀਕ ਹਾਂ।
ਤੁਹਾਡਾ ਨਾਮ ਕੀ ਹੈ?
ਹਾਂ ਹਾਂ ਆ, ਮੇਰਾ ਨਾਮ ਖਾਲੀ ਹੈ।
Are you understand?
ਹਾਂਜੀ ਹਾਂਜੀ, ਤੁਹਾਡਾ ਨਾਮ ਕੀ ਹੈ?
ਮੇਰਾ ਨਾਮ ਰਮਨ ਕੌਰ ਹੈ।
ਓਕੇ, ਹਾਂਜੀ, ਅੱਛਾ।
ਬਹੁਤ ਸੋਹਣੀ ਪੰਜਾਬੀ ਬੋਲਦੇ ਹੋ ਤੁਸੀਂ, ਬਹੁਤ ਸੋਹਣੀ।
ਹਾਂ, ਧੰਨਵਾਦ ਜੀ।
ਇਹ ਕਿੰਨਾ ਸੋਹਣਾ ਬੋਲਦੇ ਆ।
ਤੁਸੀਂ ਤੁਸੀਂ ਕਿੱਥੋਂ ਤੋਂ?
Australia, Sydney.
ਹਾਂਜੀ ਹਾਂਜੀ, ਆ ਬ੍ਰਿਸਬਨ, ਬ੍ਰਿਸਬਨ,
ਆਸਟ੍ਰੇਲੀਆ,
Brisbane, Brisbane.
ਹਾਂਜੀ ਹਾਂਜੀ।
ਬ੍ਰਿਸਬੇਨ। ਬਹੁਤ ਬਹੁਤ ਅੱਛਾ ਬੋਲਦੇ ਹੋ ਪੰਜਾਬੀ ਤੁਸੀਂ।
ਆ ਨਹੀਂ ਨਹੀਂ, ਧੰਨਵਾਦ ਜੀ।
We are vlogger.
Okay.
Yes.
Okay, thank you, thank you.
Thank you.
Thank you, ਧੰਨਵਾਦ।
ਮਤਲਬ ਪਹੁੰਚ ਚੁੱਕੇ ਹਾਂ ਕੀਨੀਆ। ਤਕਰੀਬਨ ਸੱਤ ਅੱਠ ਘੰਟੇ ਦੀ ਆਪਣੀ ਫਲਾਈਟ ਸੀਗੀ ਤੇ ਫਾਈਨਲੀ ਆਪਾਂ ਨਕੂਰੂ ਸ਼ਹਿਰ ਆਪਣੇ ਰਿਸ਼ਤੇਦਾਰਾਂ ਦੇ ਘਰ ਆ ਗਏ ਹਾਂ। ਬਹੁਤ ਜ਼ਿਆਦਾ ਅੱਜ ਥਕਾਵਟ ਹੋਈ, ਖਾਸ ਕਰਕੇ ਇਸ ਕਰਕੇ ਕਿ ਫਲਾਈਟ ਜਿਹੜੀ ਸਾਡੀ ਰਾਈਟ ਇੱਕ ਵੱਜ ਕੇ ਚਾਲੀ ਮਿੰਟ ਤੇ ਸੀਗੀ, ਏਅਰ ਇੰਡੀਆ ਦੀ ਫਲਾਈਟ ਸੀਗੀ ਤੇ ਏਅਰ ਇੰਡੀਆ ਦਾ ਸੁਭਾਅ ਹੀ ਬਣ ਚੁੱਕਿਆ ਵਾ ਕਿ ਫਲਾਈਟ ਨੂੰ ਲੇਟ ਕਰਨਾ ਹਮੇਸ਼ਾ। ਦੋ ਤਿੰਨ ਘੰਟੇ ਲੇਟ ਕੀਤਾ, ਪਤਾ ਹੀ ਨਹੀਂ ਕਾਰਨ ਕੁਛ ਵੀ ਨਹੀਂ ਦੱਸਿਆ। ਜਦੋਂ ਲੋਕਾਂ ਨੇ ਥੋੜ੍ਹਾ ਰੌਲਾ ਪਾਉਣਾ ਸ਼ੁਰੂ ਕੀਤਾ ਤੇ ਫਿਰ ਉਹਦੀ ਬੋਰਡਿੰਗ ਸ਼ੁਰੂ ਕਰਤੀ, ਅੰਦਰ ਬਿਠਾਉਣਾ ਸ਼ੁਰੂ ਕੀਤਾ ਲੋਕਾਂ ਨੂੰ। ਤੇ ਫਿਰ ਪਲੇਨ ਦੇ ਵਿੱਚ ਵੀ ਸਾਨੂੰ ਤਕਰੀਬਨ ਅੱਧਾ ਪੌਣਾ ਘੰਟਾ ਵੇਟ ਕਰਾਈ, ਬਿਠਾਈ ਰੱਖਿਆ ਤੇ ਫਿਰ ਜਿਹੜਾ ਸਟਾਰਟ ਕੀਤਾ ਉਹ ਬਹੁਤ ਲੇਟ। ਚਲੋ ਅਖੀਰੀ ਜਦੋਂ ਯਾਨੀ ਕਿ ਆਪਾਂ ਕੋਈ ਸਾਢੇ ਚਾਰ ਪੌਣੇ ਪੰਜ ਉੱਥੋਂ ਤੁਰੇ ਤੇ ਅਖੀਰੀ ਜਿਹੜਾ ਕੀਨੀਆ ਟਾਈਮ ਸਾਢੇ ਨੌ ਪੌਣੇ ਦਸ ਅਸੀਂ ਪਹੁੰਚੇ। Nairobi ਤੋਂ ਅੱਜ ਸ਼ੁੱਕਰਵਾਰ ਦਾ ਦਿਨ ਕਰਕੇ ਵੀਕਐਂਡ ਆ ਗਿਆ ਤੇ ਟ੍ਰੈਫਿਕ ਬਹੁਤ ਜ਼ਿਆਦਾ ਸੀਗਾ ਸਾਰੇ ਰੋਡ ਦੇ ਉੱਪਰ, ਬਹੁਤ ਜ਼ਿਆਦਾ। ਉੱਪਰੋਂ ਥੱਕੇ ਹੋਏ ਤੇ ਭੁੱਖ ਵੀ ਲੱਗੀ ਹੋਈ ਤੇ ਉੱਪਰੋਂ ਟ੍ਰੈਫਿਕ ਵੀ। ਤੇ ਜਿਹੜਾ Nairobi ਤੋਂ ਨਕੂਰੂ ਦਾ ਜਿਹੜਾ ਫਾਸਲਾ ਵਾ ਉਹ ਵੀ ਤਕਰੀਬਨ ਢਾਈ ਤਿੰਨ ਘੰਟੇ ਦਾ ਹੈਗਾ ਵਾ। ਤਿੰਨ ਢਾਈ ਤਿੰਨ ਘੰਟੇ ਦਾ ਸਫ਼ਰ Nairobi ਤੋਂ ਨਕੂਰੂ ਦਾ ਕਰਕੇ ਅਖੀਰੀ ਅਸੀਂ ਹੁਣ ਆਪਣੇ ਘਰ ਪਹੁੰਚੇ ਹਾਂ। ਹੁਣ ਮੂੰਹ ਹੱਥ ਧੋਤਾ ਤੇ ਰਿਲੈਕਸ ਹੋਏ ਹਾਂ ਤੇ ਹੁਣ ਖਾ ਪੀ ਕੇ ਮੈਂ ਸੋਚਿਆ ਕਿ ਹੁਣ vlog ਦੀ ਜਿਹੜੀ ਆ ਉਹ ਆਪਾਂ ਸਮਾਪਤੀ ਕਰਦੇ ਹਾਂ। ਕੱਲ੍ਹ ਨੂੰ ਨਵੇਂ ਸਫ਼ਰ ਤੇ ਕੀਨੀਆ ਦਾ ਪਹਿਲਾ ਸਾਡਾ ਜਿਹੜਾ ਸਫ਼ਰ ਆ ਉਹ ਅਸੀਂ ਸ਼ੁਰੂ ਕੀਤਾ ਤੇ ਅੱਜ ਦਾ ਜਿਹੜਾ ਅਸੀਂ ਪੰਜਾਬ ਤੋਂ ਲੈ ਕੇ ਕੀਨੀਆ ਤੇ ਨਕੂਰੂ ਦੇ ਵਿੱਚ ਅੱਜ ਆਪਣਾ vlog ਜਿਹੜਾ ਸਮਾਪਤ ਕਰਾਂਗੇ। ਕੱਲ੍ਹ ਨੂੰ ਆਪਾਂ ਨਕੂਰੂ ਦੇ ਨਾਲ ਦੇ ਏਰੀਆ ਦੇ ਵਿੱਚ ਨਿਕਲਾਂਗੇ, ਕੁਝ ਦੇਖਾਂਗੇ, ਤੁਹਾਡੇ ਨਾਲ ਆਪਾਂ ਨਵਾਂ ਨਵਾਂ ਜਿਹੜਾ ਤਜਰਬਾ ਹੋਊਗਾ ਉਹ ਆਪਾਂ ਸਾਂਝਾ ਕਰਾਂਗੇ। ਪਹਿਲੀ ਵਾਰੀ ਆਪਾਂ vloging ਕਰ ਰਹੇ ਹਾਂ, ਬਹੁਤੀ ਚੀਜ਼ ਆਪਾਂ ਨੂੰ ਹਜੇ ਪਤਾ ਵੀ ਨਹੀਂ ਕਿ ਆਪਾਂ ਬਹੁਤਾ ਤਜਰਬਾ ਨਹੀਂ ਆ ਤੇ ਕਰ ਕਰਕੇ ਆਪਾਂ ਇਸ ਚੀਜ਼ ਨੂੰ ਸਿੱਖਾਂਗੇ ਤੇ ਤੁਸੀਂ ਸਾਡਾ ਜਿਹੜਾ ਹੌਸਲਾ ਵਾ ਉਹ ਬੁਲੰਦ ਕਰਨਾ ਵਾ। ਇਸ ਵੀਡੀਓ ਨੂੰ ਅੱਗੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਤੱਕ ਸ਼ੇਅਰ ਕਰਿਓ, ਕਮੈਂਟ ਕਰਕੇ ਮੈਸੇਜ ਦੁਆਰਾ ਸਾਨੂੰ ਆਪਣੇ ਸੁਨੇਹੇ ਭੇਜਦੇ ਰਹੋ, ਸਾਨੂੰ ਸੁਝਾਅ ਦਿੰਦੇ ਰਹੋ ਤਾਂ ਜੋ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਨਵਾਂ ਕੁਝ ਕਰਦੇ ਰਹੀਏ। ਤੇ ਆਪਾਂ ਕੱਲ੍ਹ ਨੂੰ ਨਵੇਂ vlog ਦੇ ਨਾਲ ਨਵੇਂ ਰਾਹਾਂ ਤੇ ਨਵੇਂ ਸਫ਼ਰਾਂ ਤੇ ਮਿਲਦੇ ਹਾਂ। ਹੁਣ ਸਾਨੂੰ ਇਜਾਜ਼ਤ ਦਿਓ। ਸਾਰੇ ਦੋਸਤਾਂ, ਮਿੱਤਰਾਂ, ਭੈਣ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।